राष्टिक जन गण मन मया हे भारती वाग बि दात त रंग सभु जुजा मे दान चाह तारे च जय हे है हया है, जाया है।, जाया है। ਜਾ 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 ਹੇ ਸਾਰਿਆਂ ਬੇਨਤੀ ਕਰਾਂਗਾ ਆਪਣੀ ਆ ਜੈ ਸ਼੍ਰੀ ਰਾਮ ਹਰ ਹਰ ਮਹਾਦੇਵ ਮੈਂ ਬਿੰਨੀ ਵਰਮਾ ਸ਼ਿਵਸਨਾ ਟਕਸਾਲੀ ਪੰਜਾਬ ਜੁਵਾ ਪ੍ਰਧਾਨ ਦੋਸਤੋ ਅੱਜ ਬੜੀ ਖੁਸ਼ੀ ਦੀ ਗੱਲ ਹੈ ਕਿ ਅੱਜ ਦੇ ਦਿਨ ਸਾਡਾ ਜਿਹੜਾ ਦੇਸ਼ ਆਜ਼ਾਦ ਹੋਇਆ ਸੀ ਸਾਰੇ ਦੇਸ਼ ਪ੍ਰੇਮੀ ਅੱਜ ਬੜੀ ਖੁਸ਼ੀ ਦਾ ਦਿਹਾੜਾ ਜਿਹੜਾ ਮਨਾਉਂਦੇ ਨੇ ਪਰ ਜੇ ਗੱਲ ਕਰੀਏ ਕੀ ਇੱਕ ਵੀਡੀਓ ਬੜੀ ਤੇਜ਼ੀ ਨਾਲ ਵਾਇਰਲ ਹੋ ਰਹੀ ਹੈ ਜਿਹੜੀ ਦਿਨਾਨਗਰ ਦੇ ਵਿੱਚ ਜਿਹੜੀ ਹਲਕਾ ਇੰਚਾਰਜ ਨੇ ਆਮ ਆਦਮੀ ਪਾਰਟੀ ਦੇ ਸ਼ਮਸ਼ੇਰ ਸਿੰਘ ਜੀ ਉਹਨਾਂ ਦੇ ਸਾਥੀ ਵੱਲੋਂ ਜਿਹੜੇ ਮਾਈਕ ਦੇ ਉੱਤੇ ਰਾਸ਼ਟਰੀ ਗੀਤ ਦੀ ਮਰਿਆਦਾ ਨੂੰ ਭੰਗ ਕਰਦੇ ਹੋਏ ਜਿਨ੍ਹਾਂ ਦੀ ਵੀਡੀਓ ਵਾਇਰਲ ਹੋਈ ਬੜੀ ਸ਼ਰਮਸ਼ਾਹ ਦੀ ਗੱਲ ਹੈ ਕਿ ਜਿਸ ਵਿਅਕਤੀ ਨੂੰ ਰਾਸ਼ਟਰੀ ਗੀਤ ਗਾਣਾ ਨਹੀਂ ਆਂਦਾ ਉਹ ਆਪਣਾ ਮਾਈਕ ਦੇ ਅੱਗੇ ਆਪਣੇ ਮੋਹਰੇ ਟੀਆਰਪੀ ਲੈਣ ਲਈ ਅੱਗੇ ਖੜਾ ਹੋ ਜਾਂਦਾ ਹੈ ਹੋਰ ਉਸ ਤੋਂ ਵੱਡੀ ਗੱਲ ਇਹ ਆ ਕਿ ਸ਼ਮਸ਼ੇਰ ਸਿੰਘ ਜੀ ਆਮ ਆਦਮੀ ਪਾਰਟੀ ਦੇ ਹਲਕਾ ਇੰਚਾਰਜ ਨੇ ਕਿ ਜਦੋਂ ਤੁਹਾਨੂੰ ਪਤਾ ਲੱਗ ਰਿਹਾ ਕਿ ਇਹ ਵਿਅਕਤੀ ਵੱਲੋਂ ਰਾਸ਼ਟਰੀ ਗੀਤ ਨੂੰ ਸਹੀ ਤਰੀਕੇ ਨਾਲ ਨਹੀਂ ਗਾਇਆ ਜਾ ਰਿਹਾ ਤੁਸੀਂ ਰੋਕਣ ਦੀ ਕੋਸ਼ਿਸ਼ ਕਿਉਂ ਨਹੀਂ ਕੀਤੀ ਗਈ ਕਿਉਂ ਇਸ ਚੀਜ਼ ਦੀ ਵੀਡੀਓ ਬਣੀ ਕਿਉਂ ਅੱਜ ਪੂਰੇ ਦੇਸ਼ ਦੇ ਵਿੱਚ ਇਹ ਵੀਡੀਓ ਜਿਹੜੀ ਆ ਵਾਇਰਲ ਕੀਤੀ ਜਾ ਰਹੀ ਹੈ ਕਿਉਂ ਦੇਸ਼ ਪ੍ਰੇਮੀਆ ਦੇ ਮਨਾਂ ਦੇ ਉੱਠੇਸ ਪੁੰਚਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਹੋਰ ਦੂਜੇ ਪਾਸੇ ਗੱਲ ਕਰੀਏ ਉਹਨਾਂ ਦਾ ਸਪਸ਼ਟੀਕਰਨ ਆਂਦਾ جس ਵਿਅਕਤੀ ਨੇ ਰਾਸ਼ਟਰੀ ਗੀਤ ਗਾਇਆ ਕਿ ਮੈਨੂੰ ਮੇਰੀ ਸਿਹਤ ਠੀਕ ਨਾ ਹੋਣ ਕਰਕੇ ਮੈਨੂੰ ਚੱਕਰ ਆ ਰਹੇ ਸੀ ਔਰ ਮੇਰੀ ਜਵਾਨ ਜਿਹੜੀ ਹੈ ਉਹ ਫਿਸਲ ਗਈ بڑا ਬੜਾਈ ਮੈਂ ਕਹਾਂਗਾ ਕਿ بڑے ਹਾਸੇ ਜਨਕ ਦੀ ਗੱਲ ਕਹਿ ਰਹੇ ਨੇ ਜਨਾਬ ਜੀ ਜੇ ਤੁਹਾਨੂੰ ਚੱਕਰ ਆ ਰਹੇ ਸੀ ਤੁਸੀਂ ਡਿੱਗੇ ਕਿਉਂ ਨਹੀਂ ਮਤਲਬ ਤੁਸੀਂ ਮਜ਼ਾਕ ਬਣਾ ਰਹੇ ਹੋ ਦੁਨੀਆ ਨਾਲ ਕਿ ਆ ਦੁਨੀਆ ਬੇਫਿਕਰ ਹੈ ਜੇ ਗੱਲ ਕਰੀਏ ਤੁਹਾਨੂੰ ਤਾਂ ਪਹਿਲੀ ਗੱਲ ਰਾਸ਼ਟਰੀ ਗੀਤ ਗਾਣੇ ਨਹੀਂ ਆਂਦਾ ਤੁਸੀਂ ਕਹਿ ਰਹੇ ਹੋ ਕਿ ਮੈਂ بڑے بڑے ਸਟੇਜਾਂ ਤੇ ਰਾਸ਼ਟਰੀ ਗੀਤ ਗਾਇਆ ਮੈਂ ਬਿਲਕੁਲ ਐਡੀ ਗੱਲ ਕਵਾਂਗਾ ਇਹ ਸ਼ਰਮਸ਼ਾਰ ਦੀ ਗੱਲ ਹੈ ਦੇਸ਼ ਪ੍ਰੇਮੀ ਵਾਲੇ ਵੀ ਔਰ ਮੇਰਾ ਸਵਾਲ ਜਿਹੜਾ ਹੈ ਉਹ ਸਰਦਾਰ ਭਗਵੰਤ ਮਾਨ ਜੀ ਅੱਗੇ ਹੈ ਕਿ ਉਹਨਾਂ ਨੂੰ ਸੋਚਣਾ ਚਾਹੀਦਾ ਕਿ ਕਿਹੋ ਜਿਹੇ ਲੀਡਰਾਂ ਨੂੰ ਜ਼ਿੰਮੇਵਾਰੀ ਦਿੱਤੀ ਹੈ ਔਰ ਸ਼ਮਸ਼ੇਰ ਸਿੰਘ ਜੀ ਨੂੰ ਵੀ ਸੋਚਣਾ ਚਾਹੀਦਾ ਕਿ ਨੂੰ ਆਪਾਂ ਮਾਈਕ ਦੇ ਮੂਹਰੇ ਕਰ ਰਹੇ ਹਾਂ ਕਿ ਜਿਨ੍ਹਾਂ ਨੂੰ ਰਾਸ਼ਟਰੀ ਗੀਤ ਨਹੀਂ ਗਾਣੇ ਆਂਦਾ ਮੇਰੀ ਮੰਗ ਐਸਐਸਪੀ ਗੁਦਾਸਪੁਰ ਜੀ ਕੋਲ ਹੈ ਕਿ ਇਸ ਵਿਅਕਤੀ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਏ ਕਿਉਂਕਿ ਇਹ ਮਾਫੀ ਦਾ ਭਾਗੇਦਾਰੀ ਨਹੀਂ ਹੈਗਾ ਹਰ ਬੰਦਾ ਜਦੋਂ ਗਲਤੀ ਕਰ ਲੈਂਦਾ ਬਾਅਦ ਵਿੱਚ ਮਾਫੀ ਮੰਗ ਲੈਂਦਾ ਇਹ ਤੇ ਪਰੰਪਰਾ ਜਿਹੜੀ ਚੱਲਦੀ ਆ ਰਹੀ ਹੈ ਔਰ ਹਿੰਦੂ ਸਮਾਜ ਉਸ ਜੀ ਨੂੰ ਮਾਫੀ ਕਰਦਾ ਆ ਰਿਹਾ ਇਸ ਕਰਕੇ ਮੇਰੀ ਮੰਗ ਐਸਐਸਪੀ ਗੁਦਾਸਪੁਰ ਜੀ ਅੱਗੇ ਹੈ ਕਿ ਇਹਦੇ ਖਿਲਾਫ ਬੰਦੀ ਕਾਨੂੰਨੀ ਕਾਰਵਾਈ ਕਰਾਈ ਜਾਏ ਔਰ ਇਸਦੇ ਖਿਲਾਫ ਜਲਦ ਤੋਂ ਜਲਦ ਇਹਨੂੰ ਸਲਾਖਾ ਤੇ ਭੇਜਿਆ ਜਾਏ ਜੈ ਸ਼੍ਰੀ ਰਾਮ ਹਰ ਹਰ ਮਹਾਦੇਵ ਜੋ ਅੱਜ ਰਾਸ਼ਟਰੀ ਗਾਉਂ ਦਿਨਵਸ਼ਰ ਵਿੱਚ ਆਪਣੀ ਸਟੇਜ ਤੇ ਗਾਇਆ ਉਹ ਅਕਲੀ ਮੈਂ ਬਿਲਕੁਲ ਠੀਕ ਆਇਆ ਪਰ ਮੇਰੀ ਸਿਹਤ ਠੀਕ ਨਹੀਂ ਸੀ ਜਦੋਂ ਜਿੱਦਾਂ ਕੋਈ ਬਲੱਡ ਪ੍ਰੈਸ਼ਰ ਦਾ ਚੱਕਰ ਆਉਂਦੀ ਆਂਦਾ ਉਹ ਚੱਕਰ ਆ ਗਿਆ ਆਪਣੇ ਲਈ ਮੈਂ ਠੀਕ ਆ ਰਿਹਾ ਸੀ ਪਰ ਅਚਾਨਕ ਮੇਰੀ ਜਵਾਂਜ ਦੀ ਉਹ ਲੜਖਾ ਗਈ ਇਸ ਕਰਕੇ ਮੇਰਾ ਰਾਸ਼ਟਰਵਾਦ ਤੇ ਜਰਾਸ਼ਟਰਪਤੀ ਮੇਰੇ ਮਨ ਚ ਪੂਰੀ ਭਾਵਨਾ ਤੇ ਮਾਨ ਸਮਾਨ ਜਿਹੜੇ ਲੋਕ ਇਹਨੂੰ ਇੱਕ ਇਸ਼ੂ ਬਣਾ ਰਹੇ ਆ ਜਾਂ ਗਲਤ ਸੋਚ ਰਖ ਰਹੇ ਆ ਉਹਨਾਂ ਦੀ ਆਪਣੀ ਗਲਤ ਸੋਚ ਆ ਉਹਨਾਂ ਤੇ ਆਪ ਰਾਸ਼ਟ੍ਰਿਕ ਨਹੀਂ ਆਉਂਦਾ ਮੇਰੇ ਕੋਲ ਅਜੇ ਰਾਸ਼ਟ੍ਰਿਕ ਦਾ ਸਾਨੂੰ ਤੇ ਮੈਨੂੰ ਰਾਖਾ ਸਾਰਾ ਆਉਂਦਾ ਅਚਾਨਕ ਮੇਰੀ ਛੇਦ ਲੜਖੜਾ ਨਾਲ ਮੈਨੂੰ ਥੋੜੀ ਇਹ ਪ੍ਰੋਬਲਮ ਆਈ ਆ ਉਦਾਂ ਮੈਂ ਰਾਸ਼ਟਰਵਾਦ ਦਾ ਪੂਰਾ ਜਿਹੜਾ ਉਹ ਮਾਨ ਸਮਾਨ ਕਰਨਾ ਰਾਸ਼ਟਰ ਗਾਂਜੜਾ ਮੈਂ ਬਚਪਨ ਤੋਂ ਲੈ ਕੇ ਗਾਉਂਦਾ ਆ ਰਿਹਾ ਮੈਂ ਕਈ ਸਟੇਜਾਂ ਤੇ ਗਾਇਆ ਇਹ ਨਹੀਂ ਵੀ ਇੱਥੇ ਪਹਿਲੀ ਸਟੇਜ ਤੇ ਜਿੱਦਾਂ ਕਈ ਆਪਣੇ ਲੋਕਲ ਗ੍ਰਾਮਦਰੀ ਇੰਡੀਆ ਲੈਵਲ ਤੱਕ ਮੈਂ ਜਿਹੜੀ ਆ ਮੈਂ ਜੀ ਸੇਵਾ ਜਿਹੜੀ ਆ ਸਮਾਜ ਭਤੀ ਨਿਭਾ ਰਿਹਾ ਇਹ ਜਿਹੜੀ ਇਸ਼ੂ ਪੜਾ ਰਿਹਾ ਇਹ ਗਲਤ ਸੋਚਾਂ ਖੜਾ ਰਿਹਾ ਜੇ ਕਿਸੇ ਮਨ ਦੇ ਕਿਸੇ ਦੇ ਮਨ ਨੂੰ ਇਹ ਠੇਸ ਪਹੁੰਚੀ ਹੈ ਮੈਂ ਉਸ ਲਈ ਆਪਣੇ ਰਾਸ਼ਟਰਪਤੀ ਜਿਹੜੇ ਆ ਸਵਰਪਤ ਹੁੰਦੇ ਆ ਉਹਨਾਂ ਨੂੰ ਮਾਫੀ ਮੰਗਦਾ ਹਾਂ